ਘਰ ਅੰਕ ਬਾਰ। ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ ਚੌਪਦੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ। ਦੂਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ। ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ। ਦੂਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ। ਸਾਹਿਬ ਮੇਰਾ ਨਿਤ ਨਵਾਂ, ਸਦਾ ਸਦਾ ਦਾਤਾਰ ਰਹਾਉ। ਅਨੰਦਨ ਸਾਹਿਬ ਸੇਵੀਐ, ਅੰਤ ਛਡਾਏ ਸੋਈ। ਸੁਨ ਸੁਨ ਮੇਰੀ ਕਾਮਨੀ, ਪਾਰ ਉਤਾਰਾ ਹੋਇ। ਦਇਆਲ ਤੇਰੇ ਨਾਮ ਤਰਾਂ, ਸਦ ਕੁਰਬਾਣੇ ਜਾਉ ਰਹਾਉ। ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਕੋਈ। ਤਾ ਕੀ ਸੇਵਾ ਸੋ ਕਰੇ, ਜਾ ਕੋ ਨਦਰ ਕਰੇ। ਤੁਧ ਬਾਝ ਪਿਆਰੇ ਕੇ ਵਰਹਾ, ਸਭ ਵਡਿਆਈ ਦੇਹ। ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਇ। ਜਿਸ ਆਗੇ ਪਿਆਰੇ ਜਾਏ ਕਹਾਂ ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨ ਜਾਚੋ ਕੋਈ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਇ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਇ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਰਾਗ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਿਆਰਿਓ, ਇਹ ਧਨਾਸਰੀ ਰਾਗ ਜਿਹੜਾ ਹੈ, ਜਦੋਂ ਕੀਰਤਨ ਕਰਨ ਵਾਲੇ ਕੀਰਤਨ ਕਰਦੇ ਨੇ, ਇਹ ਕਾਫੀ ਥਾਟ ਦੀ ਸੰਪੂਰਨ ਰਾਗਣੀ ਹੈ ਔਰ ਇਸ ਨੂੰ ਗਾਉਣ ਦਾ ਸਤਿਗੁਰੂ ਸਮਾਂ ਜਿਹੜਾ ਹੈ ਉਹ ਤੀਜੇ ਪਹਿਰ ਦਾ ਦੱਸਦੇ। ਤੀਜੇ ਪਹਿਰ ਇਸ ਨੂੰ ਕੀਰਤਨ ਰੂਪ ਵਿੱਚ ਧੁਨੀ ਦੇ ਵਿੱਚ ਗਾਉਣ ਦਾ ਹੁਕਮ ਫਰਮਾਨ ਕਰਦੇ ਹੈ ਔਰ ਬਖਸ਼ਿਸ਼ਾਂ ਕਰਦੇ ਨੇ ਕਿ ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਿੰਦ ਡਰਦੀ ਹੈ, ਜੀ ਕੰਬਦਾ ਹੈ, ਕਿਸ ਦੇ ਅੱਗੇ ਪੁਕਾਰ ਕੀਤੀ ਜਾਵੇ, ਕੌਣ ਆਵਾਜ਼ ਨੂੰ ਸੁਣੇ, ਕਿਸ ਦੇ ਦਰ ਤੇ ਜਾ ਕੇ ਪੁਕਾਰਿਆ ਜਾਵੇ। ਤੇ ਮਨ ਦੇ ਵਿੱਚ ਇੱਕ ਹੀ ਖਿਆਲ ਆਇਆ ਕਿ ਜਿਹੜਾ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜਿਹੜਾ ਸਾਰਿਆਂ ਨੂੰ ਪਾਲਣ ਵਾਲਾ ਹੈ, ਜਿਹੜਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਦਾ ਹੈ ਅਕਾਲ ਪੁਰਖ ਪਰਮਾਤਮਾ, ਉਹ ਹੀ ਇਸ ਜਗਤ ਵਿੱਚੋਂ, ਸੰਸਾਰ ਸਮੁੰਦਰ ਵਿੱਚੋਂ, ਭਵਜਲ ਵਿੱਚੋਂ ਕੱਢ ਸਕਦਾ ਹੈ ਤੇ ਉਸੇ ਦਾ ਹੀ ਆਸਰਾ ਲੈਣਾ ਚਾਹੀਦਾ ਹੈ। ਸਾਹਿਬ ਮੇਰਾ ਨਿਤ ਨਵਾਂ, ਸਦਾ ਸਦਾ ਦਾਤਾਰ। ਹੁਣ ਪਿਆਰਿਓ, ਕਿਸੇ ਦੇ ਕੋਲੋਂ ਆਪਾਂ ਡਿਮਾਂਡ ਕਰੀਏ, ਕਿਸੇ ਦੇ ਕੋਲੋਂ ਆਪਾਂ ਚੀਜ਼ ਮੰਗੀਏ, ਇੱਕ ਵੇਰਾ ਮੰਗੀਏ, ਦੋ ਵੇਰਾ ਮੰਗੀਏ, ਤਿੰਨ ਵੇਰਾ ਮੰਗੀਏ, ਚੌਥੀ ਵੇਰ ਉਹ ਵੀ ਆਨਾਕਾਨੀ ਕਰੇਗਾ। ਪਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਜਿਹੜਾ ਮੇਰਾ ਦਾਤਾ ਹੈ ਨਾ, ਉਹ ਸਦਾ ਸਦਾ ਦਾਤਾਰ, ਸਾਹਿਬ ਮੇਰਾ ਨਿਤ ਨਵਾਂ। ਆਂਹਦਾ, ਮੰਗੀ ਜਾਓ, ਮੰਗੀ ਜਾਓ, ਦਾਤਾਂ ਦਿੰਦਾ ਥੱਕਦਾ ਨਹੀਂ ਜੀ। ਅਸੀਂ ਦਾਤਾਂ ਲੈ ਕੇ ਥੱਕ ਜਾਂਦੇ ਹਾਂ, ਅਸੀਂ ਬਸ ਕਰ ਜਾਂਦੇ ਹਾਂ, ਪਰ ਪਿਆਰਿਓ, ਸਤਿਗੁਰੂ ਜਿਹੜਾ ਨਾ, ਉਹ ਨਵੇਂ ਨਵੇਂ ਰੂਪ ਦੇ ਵਿੱਚ ਸਦਾ ਹੀ ਸਾਡੀਆਂ ਡਿਮਾਂਡਾਂ ਪੂਰੀਆਂ ਕਰਦਾ ਹੀ ਰਹਿੰਦਾ। ਰਹਾਉ। ਅਨਦਿਨ ਸਾਹਿਬ ਸੇਵੀਏ ਅੰਤ ਛਡਾਏ ਸੋਏ। ਅਨਦਿਨ ਭਾਵ ਦਿਨੇ ਰਾਤ ਐਸੇ ਪਰਮੇਸ਼ਰ ਦੀ ਆਰਾਧਨਾ ਕਰਨੀ ਚਾਹੀਦੀ ਹੈ ਜਿਸ ਨੇ ਅਖੀਰਲੇ ਸਮੇਂ ਤੇ ਵੀ ਸਹਾਈ ਹੋਣਾ। ਉਸ ਵੇਲੇ ਪਿਆਰਿਓ ਕਿਸੇ ਵੀ ਨਹੀਂ ਪਹੁੰਚਣਾ। ਪਹੁੰਚਣਾ ਕਿਹਨੇ ਹੈ? ਪਰਮਾਤਮਾ ਨੇ ਪਹੁੰਚਣਾ ਹੈ, ਉਸਨੇ ਸਾਡੀ ਬਾਂਹ ਪਕੜਨੀ ਹੈ, ਅੱਗੇ ਲੈ ਕੇ ਜਾਣਾ ਹੈ। ਪਰ ਕਦੋਂ? ਜਦੋਂ ਉਸ ਪਰਮੇਸ਼ਰ ਦੇ ਨਾਲ ਅਸੀਂ ਜੁੜ ਜਾਵਾਂਗੇ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਤੇ ਪਿਆਰਿਓ, ਐਸੇ ਮਾਲਕ ਦਾ ਆਸਰਾ ਲੈ ਕੇ ਇਹ ਜਿਹੜਾ ਭਵਜਲ ਸਮੁੰਦਰ ਹੈ ਨਾ, ਇਹਨੂੰ ਪਾਰ ਕਰ ਸਕਦੇ। ਸਤਿਗੁਰੂ ਦੇ ਕੋਲ ਚਰਪਟਨਾਥ ਨੇ ਇੱਕ ਬਚਨ ਰੱਖਿਆ, ਕਹਿਣ ਲੱਗਾ, ਦੁਨੀਆ ਸਾਗਰ ਦੁੱਤਰ ਤਰੀਏ ਕਿਉ ਕਰ ਪਾਈਏ ਪਾਰੋ, ਬੋਲੇ ਚਰਪਟ ਔਧੂ ਨਾਨਕ ਦਿਓ ਸੱਚਾ ਵਿਚਾਰ। ਚਰਪਟਨਾਥ ਕਹਿੰਦਾ ਹੈ, ਨਾਨਕ ਐ ਬਾਲੇ, ਮੈਨੂੰ ਦੱਸ ਇਹ ਦੁਨੀਆ ਵਾਲਾ ਸਮੁੰਦਰ ਕਿਵੇਂ ਤਰਨਾ? ਪਾਣੀ ਵਾਲਾ ਸਮੁੰਦਰ ਤੇ ਤਰ ਜਾਵਾਂਗੇ, ਦੁਨੀਆ ਵਾਲਾ ਜਿਹੜਾ ਦੁੱਤਰ ਸਮੁੰਦਰ, ਇਹਨੂੰ ਤਰਨ ਦਾ ਤਰੀਕਾ ਦੱਸ ਦੇ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹੱਸ ਕੇ ਕਹਿੰਦੇ, ਚਰਪਟਨਾਥ ਤੂੰ ਤਰਿਆ ਹੋਇਆ, ਤੂੰ ਪਰਗਰਾਮੀ ਹੈ। ਵੇਖੋ, ਉਹਨਾਂ ਦਾ ਗੁਰੂ ਸੀ ਗੋਰਖਨਾਥ, ਉਹਨਾਂ ਨੇ ਉਸ ਨੂੰ ਧਾਰਨ ਕੀਤਾ, ਪਰ ਉਹਦੇ ਤੋਂ ਉੱਚੀ ਅਵਸਥਾ ਜਿਹੜੀ ਸੀ ਉਹ ਚਰਪਟਨਾਥ ਦੀ ਸੀ। ਕਿਉਂ? ਗੁਰੂ ਨਾਲ ਜੁੜਿਆ ਸੀ, ਅਕਾਲ ਪੁਰਖ ਪਰਮਾਤਮਾ ਨਾਲ ਜੁੜਿਆ ਸੀ, ਉਹਦੇ ਮਨ ਦੇ ਵਿੱਚ ਹੰਕਾਰ ਨਹੀਂ ਸੀ ਔਰ ਉਹ ਤਰਿਆ ਹੋਇਆ ਸੀ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਭਲਿਆ ਇਹ ਤਾਂ ਉਹ ਪੁੱਛੇ ਜਿਹਨੇ ਇਸ ਸਮੁੰਦਰ ਨੂੰ ਤਰਨਾ ਹੈ, ਜਿਹੜਾ ਤਰਿਆ ਹੋਇਆ ਹੈ ਉਹਨੂੰ ਪੁੱਛਣ ਦੀ ਲੋੜ ਨਹੀਂ। ਸੋ ਐਸੇ ਭਰਮ ਉਹਨਾਂ ਨੇ ਮੁਕਾਇਆ, ਜੈਸੇ ਜਲ ਮੈਂ ਕਮਲ ਅਲੇਵਤ ਮਰਗਾਈ ਨੇ ਸਾਨੀ। ਕਹਿੰਦੇ ਜਿਵੇਂ ਜਲ ਦੇ ਵਿੱਚ ਕਮਲ ਉਗਿਆ ਹੋਵੇ ਤੇ ਕਮਲ ਦੇ ਫੁੱਲਾਂ ਦੇ ਉੱਤੇ ਪਾਣੀ ਨਹੀਂ ਠਹਿਰਦਾ, ਜਿਵੇਂ ਮਰਗਾਈ ਜਲ ਦੇ ਵਿੱਚ ਤਰਦੀ ਹੋਵੇ, ਜਲ ਦੇ ਵਿੱਚ ਟੁੱਬੇ ਵੀ ਮਾਰ ਲਵੇ, ਉਹਦੇ ਖੰਭ ਨਹੀਂ ਭਿੱਜਦੇ। ਪਰਮੇਸ਼ਰ ਦੀ ਕਿਰਪਾ ਹੈ ਨਾ। ਸੋ ਕਿਸ ਤਰੀਕੇ ਦੇ ਨਾਲ ਕਹਿੰਦੇ ਕਿ ਤੂੰ ਇਹ ਤਰਿਆ ਹੋਇਆ ਹੈ, ਸੁਣ ਸੁਣ ਮੇਰੀ ਕਾਮਨੀ ਪਾਰ ਉਤਾਰਾ ਹੋਏ, ਤੇਰਾ ਤੇ ਮਾਲਕ ਨੇ ਕਿਰਪਾ ਕੀਤੀ ਹੋਈ। ਦਿਆਲ ਤੇਰੇ ਨਾਮ ਤਰਾਂ ਸਦ ਕੁਰਬਾਨੇ ਜਾਓ। ਐ ਦਿਆਲੂ ਕਿਰਪਾਲੂ ਪ੍ਰਮਾਤਮਾ ਜੀਓ, ਤੇਰੇ ਨਾਮ ਦੇ ਸਹਾਰੇ ਮੈਂ ਤਰਾਂ ਤੇ ਮੈਂ ਸਦਾ ਹੀ ਤੇਰੇ ਤੋਂ ਕੁਰਬਾਨ ਜਾਵਾਂ। ਰਹਾਉ। ਸਰਬੰਗ ਸਾਚਾ ਏਕ ਹੈ ਦੂਜਾ ਨਾਹੀ ਕੋਏ, ਤਾ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ।
ਸਰਬੰਗ ਸਾਚਾ, ਸਾਰਿਆਂ ਦਾ ਮਾਲਕ ਪ੍ਰਭੂ ਪਰਮਾਤਮਾ ਇੱਕੋ ਹੀ ਹੈ, ਦੂਸਰਾ ਕੋਈ ਨਹੀਂ। ਕਿਉਂ ਨਹੀਂ ਪਿਆਰਿਓ? ਬਾਕੀ ਧਰਮਾਂ ਦੇ ਵਿੱਚ ਬੜੇ ਗੁਰੂ ਨੇ, ਬੜੇ ਦੇਵੀ ਦੇਵਤੇ ਨੇ, ਸਾਰਿਆਂ ਦਾ ਆਰਾਧਨ ਕਰਦੇ, ਪਰ ਸਾਡੇ ਸਤਿਗੁਰੂ ਦਸਾਂ ਗੁਰੂਆਂ ਦਾ ਇੱਕ ਸਰੂਪ ਬਣਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੰਨਣ ਵਾਸਤੇ ਕਹਿੰਦੇ ਨੇ, ਕਿਉਂਕਿ ਇੱਕ ਹੋਵੇਗਾ ਤੇ ਆਵਾਜ਼ ਮਾਰਾਂਗੇ ਤੇ ਪਿਆਰੇ ਸਾਡੀ ਗੱਲ ਸੁਣ ਲਵੇਗਾ। ਤੇ ਜੇ ਅੱਗੇ 10 ਹੋਣਗੇ, ਜੇ ਕਿਸੇ ਦੇ 10 ਪੁੱਤਰ ਹੋਣ ਨਾ, ਅਗਲਾ ਬਾਪੂ ਆਵਾਜ਼ ਮਾਰੇ ਤੇ ਅਗਲਾ ਕਹਿੰਦਾ ਕੋਈ ਨਹੀਂ, ਛੋਟੇ ਨੂੰ ਮਾਰੀ ਹੋਣੀ ਆਵਾਜ਼, ਵੱਡਾ ਬੈਠਾ ਆਰਾਮ ਨਾਲ, ਕੋਈ ਗੱਲ ਨਹੀਂ। ਕਹਿਣ ਦਾ ਭਾਵ ਜੇ ਇੱਕ ਹੈ ਤੇ ਸਾਡੀ ਉਸੇ ਵੇਲੇ ਸੁਣ ਲਵੇਗਾ। ਸੋ ਤਾਂ ਹੀ ਸਤਿਗੁਰੂ ਕਹਿ ਰਹੇ ਨੇ, ਸਰਬੰਗ ਸਾਚਾ ਏਕ ਹੈ, ਦੂਜਾ ਨਹੀਂ ਕੋਈ। ਤੇ ਜਦੋਂ ਵੀ ਉਸ ਨੂੰ ਦਾਤਾਂ ਦੇਣ ਵਾਲੇ ਨੂੰ ਯਾਦ ਕਰਾਂਗੇ ਨਾ, ਤੇ ਪਿਆਰਿਓ ਨਵੇਂ ਰੂਪ 'ਚ ਸਾਡੇ ਅੱਗੇ ਖੜਾ ਹੋਵੇਗਾ। ਤਾ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਜਿਹਦੇ ਉੱਤੇ ਮਿਹਰ ਭਰਿਆ ਹੱਥ ਸਤਿਗੁਰੂ ਰੱਖਣਗੇ, ਉਹੀ ਸੇਵਾ ਕਰ ਸਕਦਾ ਹੈ, ਉਹੀ ਸਿਮਰਨ ਕਰ ਸਕਦਾ ਹੈ। ਤੁਧ ਬਾਝ ਪਿਆਰੇ ਕੇਵ ਰਹਾਂ, ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ। ਤੇਰੇ ਤੋਂ ਬਾਝ ਪਿਆਰਿਆ ਅਕਾਲ ਪੁਰਖ ਪਰਮਾਤਮਾ ਕਿਵੇਂ ਟਾਈਮ ਕੱਟਾਂ, ਕਿਵੇਂ ਰਵਾਂ, ਐਸੀ ਵਡਿਆਈ ਬਖਸ਼ਿਸ਼ ਕਰ, ਤੇਰੇ ਨਾਮ ਦੇ ਸਿਮਰਨ ਦੇ ਨਾਲ ਲੱਗਾ ਰਵਾਂ, ਹਰ ਵੇਲੇ ਤੂੰ ਮੇਰੇ ਅੰਗ ਸੰਗ ਹੋਵੇਂ। ਦੂਜਾ ਨਾਹੀ ਕੋਏ ਜਿਸ ਆਗੇ ਪਿਆਰੇ ਜਾਏ ਕਹਾਂ। ਵਾਰ ਵਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇਹ ਬਚਨ ਕਰਨੇ ਪੈਣ, ਕਿਉਂ ਕਿ ਦੂਸਰਾ ਹੋਰ ਹੈ ਹੀ ਨਹੀਂ, ਅਕਾਲ ਪੁਰਖ ਪਰਮਾਤਮਾ ਤੋਂ ਬਗੈਰ ਹੋਰ ਕੋਈ ਹੈ ਨਹੀਂ। ਇਸ ਕਰਕੇ ਉਹ ਵਾਰ-ਵਾਰ ਬਚਨ ਕਰਕੇ ਸਮਝਾ ਰਹੇ ਨੇ, ਦੂਜਾ ਨਾਹੀ ਕੋਏ ਜਿਸ ਆਗੇ ਪਿਆਰੇ ਜਾਏ ਕਹਾਂ। ਰਹਾਉ। ਸੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਇ। ਆਪਣੇ ਸਾਹਿਬ ਨੂੰ, ਅਕਾਲ ਪੁਰਖ ਪਰਮਾਤਮਾ ਨੂੰ ਸਿਮਰੋ। ਔਰ ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੁਖ ਚੁਖ ਹੋਏ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਐ ਅਕਾਲ ਪੁਰਖ ਪਰਮਾਤਮਾ, ਮੈਂ ਵੀ ਤੇਰਾ ਦਾਸ ਹਾਂ, ਤੇਰੇ ਦਰ ਦਾ ਭੰਵਰਾ ਹਾਂ, ਤੇਰੇ ਦਰ ਤੇ ਆਉਂਦਾ ਹਾਂ, ਤੇਰੇ ਤੋਂ ਬਿੰਦ ਬਿੰਦ ਚੁਖ ਚੁਖ ਹੋਏ, ਭਾਵ ਪਲ ਪਲ ਮੈਂ ਤੇਰੇ ਤੋਂ ਕੁਰਬਾਨ ਜਾਂਦਾ ਹਾਂ, ਪਲ ਪਲ ਤੇਰੇ ਤੋਂ ਕੁਰਬਾਨ ਜਾਂਦਾ ਹਾਂ। ਸਾਹਿਬ ਤੇਰੇ ਨਾਮ ਵਿਟੋਂ ਬਿੰਦ ਬਿੰਦ ਚੁਖ ਚੁਖ ਹੋਏ। ਐ ਸਾਹਿਬ, ਐ ਮਾਲਕ, ਤੇਰੇ ਨਾਮ ਤੋਂ ਮੈਂ ਪਲ ਪਲ ਕੁਰਬਾਨ ਜਾਂਦਾ ਹਾਂ, ਤੇਰੇ ਨਾਮ ਤੋਂ ਮੈਂ ਬਲਿਹਾਰ ਜਾਂਦਾ ਹਾਂ। ਰਹਾਉ। ਇਹ ਸੀ ਪਿਆਰਿਓ ਧਨਾਸਰੀ ਰਾਗ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ ਹੈ, ਧੰਨਤਾ ਦੇ ਯੋਗ ਹੋ। ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀ ਅੰਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।